ਪਿਛਲੇ ਦਿਨੀ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਖੰਡਿਤ ਕਰਨ ਦੇ ਮਾਮਲੇ ਨੂੰ ਲੈ ਕੇ ਬਰਨਾਲਾ ਵਿਖੇ ਸਫਾਈ ਮਜ਼ਦੂਰ ਸੀਵਰਜ਼ਮੈਨ ਯੂਨੀਅਨ ਅਤੇ ਭਗਵਾਨ ਵਾਲਮੀਕ ਏਕਤਾ ਕਲੱਬ ਤੇ ਬਹੁਜਨ ਸਮਾਜ ਦੀਆਂ ਹੋਰ ਜਥੇਬੰਦੀਆਂ ਵੱਲੋਂ ਰਲ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਸ਼ਹਿਰ ਨੂੰ ਬੰਦ ਰੱਖਿਆ ਗਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਵੱਲੋਂ ਡਿਪਟੀ ਕਮਿਸ਼ਨਰ ਬਰਨਾਲਾ ਨੂੰ ਇੱਕ ਮੰਗ ਪੱਤਰ ਦੇ ਕੇ ਦੋਸ਼ੀ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ।
ਜੋ 26 ਜਨਵਰੀ ਨੂੰ ਆਕਾਸ਼ਦੀਪ ਵੱਲੋਂ ਬਾਬਾ ਅੰਬੇਡਕਰ ਸਾਹਿਬ ਦੀ ਮੂਰਤੀ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਅਸੀਂ ਉਹਦੀ ਨਿੰਦਣਯੋਗ ਸਾਰੇ ਸਖਤ ਚੇਤਾਵਨੀ ਉਹ ਕਰਦੇ ਹਾਂ। ਅਸੀਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਨੂੰ ਜਗਾਉਣਾ ਚਾਹੁੰਦੇ ਹਾਂ। 26 ਜਨਵਰੀ ਅਤੇ 15 ਅਗਸਤ ਰੈੱਡ ਅਲਰਟ ਹੋਣ ਦੇ ਬਾਵਜੂਦ ਵੀ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਨੇ, ਤਾਂ ਕਿਤੇ ਨਾ ਕਿਤੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਸੁੱਤਾ ਪਿਆ। ਇਸ ਨੂੰ ਜਾਗਣ ਦੀ ਬਹੁਤ ਜ਼ਰੂਰਤ ਹੈ ਅਤੇ ਅਜਿਹੇ ਸ਼ਰਾਰਤੀ ਅਨਸਰਾਂ 'ਤੇ NSA ਲਾ ਕੇ ਇਹਨਾਂ ਦੀ ਪ੍ਰਾਪਰਟੀ ਜ਼ਬਤ ਕੀਤੀ ਜਾਵੇ ਅਤੇ ਅੱਗੇ ਤੋਂ ਤਾਂ ਕਿ ਜੋ ਇਹੋ ਜਿਹੀ ਘਟਨਾ ਨਾ ਵਾਪਰੇ।
ਅਸੀਂ ਜੀ ਆਏ ਹਾਂ ਡੀਸੀ ਅਫਸਰ, ਅਸੀਂ ਪੰਜਾਬ ਸਰਕਾਰ ਨੂੰ ਮੰਗ ਪੱਤਰ ਦੇਣ ਆਏ ਹਾਂ ਡੀਸੀ ਸਾਹਿਬ ਦੇ ਰਾਹੀਂ, ਜਿਹੜਾ ਕਿ 26 ਜਨਵਰੀ 2025 ਨੂੰ ਬਾਬਾ ਸਾਹਿਬ ਅੰਬੇਡਕਰ ਜੀ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪੁਤਲੇ ਦਾ ਅਪਮਾਨ ਕੀਤਾ ਗਿਆ ਸ਼ਰਾਰਤੀ ਅਨਸਰਾਂ ਵੱਲੋਂ, ਵਿਦੇਸ਼ੀ ਤਾਕਤਾਂ ਵੱਲੋਂ। ਇਸ ਦੇ ਵਿਰੋਧ 'ਚ ਆਏ ਹਾਂ ਅਸੀਂ, ਜੋ ਕਿ ਦੇਸ਼ ਦੇ ਸਾਡੇ ਗ੍ਰਹਿ ਮੰਤਰੀ ਬਾਬਾ ਸਾਹਿਬ ਦਾ ਅਪਮਾਨ ਕਰ ਸਕਦੇ ਨੇ, ਇਹ ਲੋਕਾਂ ਨੂੰ ਨੱਥ ਨਹੀਂ ਪੈਂਦੀ। ਪਹਿਲਾਂ ਕੁਝ ਦਿਨ ਪਹਿਲਾਂ ਹੀ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਬਾਬਾ ਸਾਹਿਬ ਬਾਰੇ ਗਲਤ ਟਿੱਪਣੀ ਕੀਤੀ ਸੀ, ਉਦੋਂ ਮੁਜ਼ਾਹਰੇ ਹੋਏ। ਇਹ ਲੋਕਾਂ ਨੂੰ ਸਾਨੂੰ ਤੰਗ ਕਰਨ ਦੀ ਆਦਤ ਬਣ ਚੁੱਕੀ ਹੈ। ਇਸ ਭੁੱਖੇ ਸ਼ੇਰਾਂ ਨੂੰ ਜਗਾ ਰਹੇ ਨੇ, ਦੇਸ਼ ਦਾ ਮਾਹੌਲ ਖਰਾਬ ਕਰ ਰਹੇ ਹਨ ਵਿਦੇਸ਼ੀ ਤਾਕਤਾਂ, RSS ਦੀ ਤਾਕਤਾਂ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੋ ਵੀ ਇੱਦਾਂ ਸ਼ਰਾਰਤੀ ਅਨਸਰ ਨੇ, ਉਹਨਾਂ ਦੇ ਨੱਥ ਪਾਈ ਜਾਵੇ। ਜਿਸ ਬੰਦੇ ਨੇ ਵੀ ਬਾਬਾ ਸਾਹਿਬ ਦਾ ਅਪਮਾਨ ਕੀਤਾ ਹੈ ਪੁਤਲੇ ਨੂੰ, ਵਿਦੇਸ਼ੀ ਤਾਕਤਾਂ ਦੇ ਅਨੁਸਾਰ, ਇਕੱਲੇ ਬੰਦੇ ਦੀ ਕੰਟਰੋਲ ਨਹੀਂ ਕਰਨਾ ਨਹੀਂ ਹੈਗੀ, ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਉਹਨੇ ਕੰਮ ਕਰਿਆਗਾ, ਉਹਨੂੰ ਸਜ਼ਾ ਦੇ ਤੌਰ ਤੇ ਵੀ ਉਹਨੂੰ ਵੱਧ ਤੋਂ ਵੱਧ ਉਹਨੂੰ ਜੁਰਮਾਨਾ ਲੱਗਿਆ ਜਾਵੇ, ਤਾਂ ਕਿ ਗਾਹਾਂ ਨੂੰ ਕੋਈ ਵੀ ਸ਼ਰਾਰਤੀ ਅਨਸਰ ਇਹ ਕਰਨ ਦੀ ਕੋਸ਼ਿਸ਼ ਨਾ ਕਰੇ। ਤੇ ਆਪਾਂ ਸਾਰੇ ਹੀ ਅਸੀਂ ਜਾਣਦੇ ਆਂਗੇ ਵੀ ਜਿਹੜਾ ਵੀ ਉਹਨੇ ਇਹ ਬੰਦੇ ਨੇ ਕੰਮ ਕਰਿਆਗਾ, ਉਹ ਇਕੱਲੇ ਵਿਅਕਤੀ ਦਾ ਕੰਮ ਨਹੀਂ ਹੈਗਾ, ਉਹਨੂੰ ਪਿੱਛੇ ਬਹੁਤ ਵੱਡੀ ਤਾਕਤ ਹੈਗੀ। ਤੇ ਅਸੀਂ ਉਹ ਤਾਕਤਾਂ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ ਵੀ ਸਾਨੂੰ ਡਰਾਉਣ ਦੀ ਜਾਂ ਧਮਕਾਉਣ ਦੀ, ਜੇ ਉਹ ਸੋਚਦੇ ਨੇਗੇ ਵੀ ਪਹਿਲਾਂ ਤੋਂ ਅਸੀਂ ਜਿਹੜਾ ਸਮਾਂ ਸੀ ਉਹ ਸਮਾਂ ਅਸੀਂ ਲੈ ਆਵਾਂਗੇ, ਅਸੀਂ ਦੇਸ਼ ਨੂੰ ਗੁਲਾਮ ਕਰ ਦਾਂਗੇ, ਤਾਂ ਅਸੀਂ ਇਸ ਦੇਸ਼ ਨੂੰ ਗੁਲਾਮ ਨਹੀਂ ਹੋਣ ਦੇਵਾਂਗੇ।
ਅਸੀਂ ਜੇ ਉਹਨੂੰ ਮਤਲਬ ਦੋਸ਼ੀ ਨੂੰ ਸਜ਼ਾ ਨਾ ਮਿਲੀ, ਉਹਤੇ ਸਖਤ ਸਖਤ ਕਾਰਵਾਈ ਨਾ ਹੋਈ, ਤਾਂ ਅਸੀਂ ਸੰਘਰਸ਼ ਨੂੰ ਅਸੀਂ ਹੋਰ ਵੀ ਤਿੱਖਾ ਕਰਾਂਗੇ, ਹੋਰ ਵੀ ਤੇਜ਼ ਕਰਾਂਗੇ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।